ਮੇਰਾ Inder ਫੋਨ ਕੱਢ ਕੇ ਆਇਆ ਉਹਨੇ। ਸਾਡੀ ਡਿਫੈਂਸ ਵਧੀਆ ਹੈ।
ਸਾਰਾ ਕੁਝ ਕਰ ਸਕਦਾ ਇਹ ਕਰਦਾ।
ਉਹ ਦੇਖੋ ਮੰਦਰ ਆ ਕਿੱਦਾਂ ਸਜਾਇਆ।
ਲੋਕ ਲਾ ਦੇ।
ਮੈਂ ਆਹ ਸਮਝੀ ਜਾਂਦਾ ਨਾ। ਆ ਗਾਇਸ ਦੇਖੋ, ਸਾਡੇ ਨਾਲ ਦੇ ਪਕੌੜਿਆਂ ਵਾਲੇ ਥਾਂ ਤੇ ਪਹਿਲਾਂ ਹੀ ਚੱਲੇ ਆ। ਕਹਿੰਦੇ ਰੋਜ਼ੇ ਤੇ ਨਹੀਂ ਜਾਣਾ, ਸਿੱਧਾ ਪ੍ਰਭਾਤ ਫੇਰੀ ਵਾਲੀ ਜਗ੍ਹਾ ਤੇ ਜਾਣਾ ਆ। ਆਹ ਦੇਖੋ, ਚੈੱਕ ਕਰੋ ਬੰਦੇ। ਕਹਿੰਦੇ ਰੋਜ਼ੇ ਤੇ ਨਹੀਂ ਜਾਣਾ, ਪ੍ਰਭਾਤ ਫੇਰੀ ਤੋਂ ਸਿੱਧਾ ਹੀ ਜਾਣਾ। ਬਈ ਰਸ਼ ਪੈ ਜਾਂਦਾ ਨਾ ਕਰਕੇ ਤਾਂ ਕਹਿੰਦੇ ਆ ਵੀ ਸਿੱਧਾ, ਕਹਿੰਦੇ ਪਹਿਲਾਂ ਇੱਥੋਂ ਚੱਲ ਜਾਂਦੇ ਆ। ਹਾਂਜੀ, ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਅੱਜ ਪੰਜਵੀਂ ਪ੍ਰਭਾਤ ਫੇਰੀ ਆ। ਮਹਾਰਾਜ ਦੀ ਕਿਰਪਾ ਨਾਲ ਚਾਰ ਪ੍ਰਭਾਤ ਫੇਰੀਆਂ ਪੂਰੀਆਂ ਹੋ ਗਈਆਂ ਤੇ ਬਹੁਤ ਛੇਤੀ ਛੇਤੀ ਲੰਘ ਗਈਆਂ। ਦਿਨ ਪਤਾ ਨਹੀਂ ਲੱਗਦਾ ਛੇਤੀ ਕਿ ਕਿਹੜੇ ਵੇਲੇ ਲੰਘ ਗਿਆ ਨਾ। ਤੇ ਮੈਨੂੰ ਤਾਂ ਸੱਚੀ ਨਹੀਂ ਪਤਾ ਲੱਗਾ ਕਿਹੜੇ ਵੇਲੇ ਛੇਤੀ ਦਿਨ ਲੰਘ ਗਿਆ। ਤੇ ਕੱਲ੍ਹ ਵੀਡੀਓ ਬਣਾਇਆ ਨਹੀਂ। ਦੇਖੋ ਮਿੱਤਰ, ਉੱਥੇ ਲੈ ਪਹਿਲੇ ਪੰਡਾਲ ਤੇ, ਉੱਥੇ ਪਹਿਲਾ ਪੰਡਾਲ ਲੱਗਦਾ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ। ਠੀਕ ਆ। ਆਹ ਦੇਖੋ ਇਹ ਸੰਗਤਾਂ ਪੰਡਾਲ ਵੱਲ ਜਾ ਰਹੀਆਂ ਆ ਸੰਗਤਾਂ। ਅਸੀਂ ਉਧਰੋਂ ਪੰਡਾਲ ਵੱਲੋਂ ਆ ਗਿਆ, ਰੋਜ਼ੇ ਤੇ ਚੱਲੇ ਆ। ਅਸੀਂ ਕਿਹਾ ਏਦਾਂ ਗੱਲ ਜੀ ਬਣਨੀ ਨੀ ਜਦ ਤੱਕ ਰੋਜ਼ੇ ਤੇ ਜਾਂਦੇ ਨਹੀਂ। ਇਸ ਕਰਕੇ ਅਸੀਂ ਪਹਿਲਾਂ ਰੋਜ਼ੇ ਤੇ ਚੱਲੇ ਮੱਥਾ ਟੇਕਣ, ਨਮਸਕਾਰ ਕਰਨ। ਵਾਹਿਗੁਰੂ। ਆਹ ਦੇਖੋ ਮਿੱਤਰੋ ਲਾਈਟਿੰਗ, ਇਧਰ ਬੈਕ ਸਾਈਡ ਤੋਂ ਲਾਈਟਿੰਗ ਚੈੱਕ ਕਰੋ ਕਿੰਨੀ ਲੈ ਵਧੀਆ ਪਈ ਉਹ। ਪੂਰਾ ਸਵਾਰ ਸੰਗਤ ਜਾਂਦੀ ਹੈ ਉਧਰ ਨੂੰ, ਪੰਡਾਲ ਚ ਨੂੰ ਜਾਂਦੀ ਪਈ। ਪਹਿਲੇ ਪ੍ਰਭਾਤ ਫੇਰੀ ਦੇ ਨਾਲ ਨਹੀਂ ਪਹਿਲੇ ਜਾਂਦੇ ਪਏ ਆ। ਚੈੱਕ ਕਰੋ, ਲਾਈਟਿੰਗ ਚੈੱਕ ਕਰੋ ਇਹਦੇ ਸਾਈਡ ਤੋਂ। ਮੈਂ ਮਤਲਬ ਕਿ ਦੇਖ ਕੇ ਰੂਹ ਖੁਸ਼ ਹੁੰਦੀ ਹੈ, ਇੰਨੀ ਵਧੀਆ ਲਾਈਟਿੰਗ ਹੋਈ ਹੈ। ਕੀ ਹਾਲ ਆ?
ਵਧੀਆ।
ਬੋਲਦੇ ਕੁਛ।
ਚੱਲ ਫੇ ਤੂੰ ਥੱਲੇ ਝੱਟੇ ਵਾਲੇ। ਓ ਮਾਈ ਗॉड।
ਨੂਰਪੁਰ ਵਾਲੇ ਕਹਿੰਦੇ ਇੱਕ ਵਾਰੀ ਭਰਾ ਤੂੰ ਨੂਰਪੁਰ ਵਾਲੇ ਦਾ ਨਾਂ ਹੀ ਨਹੀਂ ਲੈਂਦਾ ਯਾਰ, ਨੂਰਪੁਰ ਵਾਲਿਆਂ ਦਾ ਨਾਂ ਹੀ ਨਹੀਂ ਲੈਂਦਾ। ਸਾਡਾ ਆਹ ਮੁੰਡਿਆਂ ਨੂੰ ਵੀ ਪਤਾ, ਸਾਰੇ ਆਏ ਕਹਿੰਦੇ ਲਾ ਪਤਾ ਨੀ ਕੀ ਹਾਲ ਚਾਲ ਏਦਾਂ ਆਪਣਾ ਡਾਇਲੌਗ ਬੋਲਦੇ।
ਮੈਨੂੰ ਪਤਾ। ਨੂਰ ਨੂਰਪੁਰ ਵਾਲਿਓ, ਕੀ ਹਾਲ ਚਾਲ ਹੈ? Same to you go always like.
ਹਾਂ, ਹੁਣ ਗੱਲ ਬਣੀ।
ਹੈ।
ਚੀਕ ਨਹੀਂ ਮਾਰਨੀ, ਉਦਾਂ ਬੋਲਦੇ।
ਆਹ ਆਹ ਬੈਠ, ਆਹ ਸ਼ੈੱਡ ਥੱਲੇ ਬੈਠੇ ਆ।
ਸ਼ੈੱਡ ਥੱਲੇ ਸ਼ੈੱਡ ਕਿੱਥੇ ਆ?
ਤੈਨੂੰ ਮਿਲਣਾ ਮੈਂ ਦਿਨ ਚੜ ਦਿਨੇ।
ਉਹ
ਹੋਰ ਬੈਠ ਮੋਰੇ ਆ ਜੀ।
ਚੱਲ ਠੀਕ ਆ, ਸਿਰ ਤੇ ਰੁਮਾਲ ਬੰਨਿਆ ਕਰ ਬਾਬਾ, ਇਹ ਸਿਰ ਤੇ ਰੁਮਾਲ ਬੰਨੋ ਯਾਰ।
ਔਰ ਮਾਲ ਵੀ
ਬਣਾਈ ਭਾਈ ਵੀਡੀਓ ਮਾੜੀ।
ਉਹ ਭਾਈ ਹੁਣ ਅਸੀਂ ਰੋਜ਼ ਤੇ ਗਏ ਨਹੀਂ, ਸਿੱਧਾ ਪੰਡਾਲ ਤੇ ਚੱਲੇ ਆ। ਉਹ ਦੇਖੋ ਜਿੱਥੇ ਪੰਡਾਲ ਲੱਗਦਾ ਪਹਿਲਾਂ, ਸਿੱਧਾ ਪੰਡਾਲ ਤੇ ਚੱਲੇ ਆ, ਰੋਜ਼ ਤੇ ਗਏ ਨਹੀਂ ਤੇ ਰਸ਼ ਪੈਣਾ ਕਰਕੇ ਤਾਂ ਕਰਕੇ ਉੱਧਰ ਨੂੰ ਚੱਲੇ ਸਿੱਧੇ। ਕੋਈ ਸਾਈਂ ਲੋਕਾਂ ਦੀ ਜਗ੍ਹਾ ਮਜਾਰੇ 'ਚ, ਪਿੰਡ ਮਜਾਰੇ 'ਚ ਸਾਈਂ ਲੋਕਾਂ ਦੀ ਜਗ੍ਹਾ ਵੀ ਹੈ। ਗਲੀਆਂ 'ਚ ਲਾਈਟਿੰਗ ਹੋਈ ਹੈ, ਗਲੀ 'ਚ ਗਲੀਆਂ 'ਚ ਲਾਈਟਿੰਗ ਲੱਗੀ ਹੋਈ ਹੈ ਜੀ।
ਆ ਲਾਈਟਾਂ ਵੀ ਲੱਗੀਆਂ ਹੋਈਆਂ, ਉਹ ਖੰਭਾ ਵੀ ਲੱਗਾ ਹੋਇਆ, ਉਹ ਵੀ ਲਾਈਟ ਲੱਗੀ ਹੋਈ ਆ, ਉਹ ਕੈਮਰਾ ਵੀ ਲੱਗਾ ਹੋਇਆ।
ਆਹ ਖੰਭੇ ਵਾਲੀ ਲਾਈਟ ਵੀ ਲੱਗੀ ਹੋਈ ਹੈ ਜੀ, ਕੈਮਰੇ ਵੀ ਲੱਗੇ ਹੋਏ, ਉਹ ਵੀ ਧਿਆਨ ਨਾਲ ਰਹਿਣਾ ਤੁਸੀਂ, ਕਿਸੇ ਨੇ ਹੈਲਪ ਨਹੀਂ ਕਰਨੀ। ਗਲੀਆਂ 'ਚ ਕੈਮਰੇ ਵੀ ਲੱਗੇ ਹੋਏ ਆ, ਠੀਕ ਆ,
ਫਸਟ ਪੰਡਾਲ ਆਇਓ ਯਾਰ, ਫਸਟ ਪੰਡਾਲ ਜਿੱਥੇ ਬੈਠੇ ਇੱਦਾਂ।
ਕਿਸੇ ਨੇ ਹੈਲਪ ਕੋ ਨਹੀਂ ਕਰਨੀ, ਗਲੀਆਂ 'ਚ ਕੈਮਰੇ ਲੱਗੇ ਹੋਏ ਆ, ਠੀਕ ਆ। ਆਹ ਦੇਖੋ ਬਾਈ, ਪਹਿਲੀ ਪੰਡਾਲ ਤੇ ਲੋਕੀ ਬੈਠ ਗਏ ਆ ਗਏ ਪਹਿਲੇ ਹੀ, ਪਹਿਲੇ ਪੰਡਾਲ ਤੇ ਸੰਗਤ ਆ ਕੇ ਬੈਠ ਚੁੱਕੀ ਆ। ਕਹਿਣਾ ਵੀ ਨਹੀਂ ਮੰਨਦੇ। ਪਾਣੀ ਲਿਆ ਯਾਰ, ਲਿਆਈ ਪਾਣੀ। ਆਹ ਦੇਖੋ ਬਾਈ, ਨਿਆਣੇ ਅੱਜ ਕੱਲ੍ਹ ਦੇ ਕਹਿਣਾ ਮੰਨਦੇ ਨਹੀਂ ਹੈਗੇ। ਦੇਖੋ ਨਿਆਣੇ ਸਰ ਉਹਨਾਂ ਦਾ ਮਾਮਾ ਲੱਗਦਾ, ਮਾਮਾ ਲੱਗਦਾ ਸਰ ਹੁਣੀ ਉਹਨਾਂ ਦੇ ਮਾਮੇ ਲੱਗਦੇ ਆ, ਨਾਲੇ ਤਾਂ ਵੀ ਨਹੀਂ ਲਿਆਂਦੇ ਪਾਣੀ। ਦੇਖੋ ਹੈ ਨਿਆਣਿਆਂ ਨੂੰ ਕਦਰ ਅੱਜ ਕੱਲ੍ਹ ਦੇ। ਆਹ ਦੇਖੋ ਬੇਸਣ ਤੇ ਮੈਨੂੰ ਪ੍ਰਸ਼ਾਦ ਮਿਲ ਚੁੱਕਾ ਹੈ ਜੀ। ਪਹਿਲਾਂ ਨਾ ਮੇਰੇ ਬਿਸਕੁਟ ਇਹਨੂੰ ਦੇ ਦਿੱਤਾ ਸੀ, ਮੈਂ ਕਿਹਾ ਇਹਨੇ ਨਹੀਂ ਦੇਣਾ ਮੈਨੂੰ ਵਾਪਸ, ਤੇ ਉਹਨੇ ਵਿਚਾਰਾ ਫਿਆਰ ਕੇ ਦੁਬਾਰਾ ਦੇ ਗਿਆ, ਪਰ ਇਹਨੇ ਨਹੀਂ ਦਿੱਤਾ। ਬੜਾ ਖਰਾਬ ਆ ਮਿੱਤਰੋ। ਪ੍ਰਭਾਤ ਫੇਰੀ ਇੱਧਰੋਂ ਆ ਚੁੱਕੀ ਆ, ਉਹ ਪੰਡਾਲ ਲੱਗ ਚੁੱਕਾ। ਲੋ ਮਿੱਤਰੋ, ਚਾਹ ਚੱਲ ਪਈ ਆ, ਇਹ ਸੰਗਤ ਚਾਹ ਛਕਣ ਲੱਗ ਪਈ ਆ, ਚੈੱਕ ਕਰੋ। ਤੇ ਤੁਹਾਡੇ ਭਰਾ ਨੇ ਵੀ ਚਾਹ ਦੇ ਪੀਣ ਲੱਗਾ ਆ ਗਈ ਆ। ਇਹਨੂੰ ਮੇਰਾ ਪ੍ਰਸ਼ਾਦ ਦਿੱਤਾ, ਇਹਨੇ ਮੇਰਾ ਦਿੱਤਾ ਹੀ ਨਹੀਂ, ਮੈਂ ਹਾਰ ਕੇ ਹੋਰ ਲਿਆ। ਐ ਵੇ ਮਿੱਤਰੋ, ਆਪਾਂ ਦੂਸਰੇ ਪੰਡਾਲ ਦੇ ਵਿੱਚ ਤੁਰ ਚੁੱਕੇ ਆ। ਦੂਸਰੇ ਇੱਧਰ ਪੰਡਾਲ ਤੋਂ ਤਗੜੇ ਚਾਹ ਚੂਹ ਪੀ ਲਈ ਆ, ਲੰਗਰ ਛਕ ਲਿਆ ਜੀ ਚਾਹ ਵਾਲਾ। ਹੁਣ ਅਸੀਂ ਚੱਲੇ ਆ ਆਪਣੇ ਦੂਸਰੀ ਸਾਈਡ, ਦੂਸਰੇ ਪੰਡਾਲ ਤੇ। ਇੱਧਰ ਹੀ ਰਸ਼ ਕਿੰਨਾ, ਉਧਰੋਂ ਕਿੰਨੇ ਆ ਦੇਖੋ। ਆਪਾਂ ਪਹਿਲੇ ਤੁਰ ਪਏ ਆ ਰਸ਼ ਤੋਂ, ਪਹਿਲਾਂ ਪਹਿਲਾਂ ਤੁਰ ਕੇ ਚੱਲ ਜਾਈਏ। ਸੰਗਤ ਦਾ ਉਤਸ਼ਾਹ ਬਹੁਤ ਆ, ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਹੈ ਜੀ ਮਿੱਤਰੋ, ਤੇ ਤੁਸੀਂ ਵੀ ਜ਼ਰੂਰ ਪਹੁੰਚੋ। ਮੁੰਡੇ ਦਾੜੀ ਨਹੀਂ ਆਈ ਜੀ ਪਿਛਲੇ ਦੇ, ਇਹਦੇ ਮੁੱਛਾਂ ਆ ਗਈਆਂ ਮੁੰਡੇ ਦੇ, ਕੋਈ ਚੱਕਰ ਨਹੀਂ। ਤੇ ਭਰਾਵਾ ਜਦੋਂ ਆ ਜਾਣੀ ਉਹ ਕਟਾਉਣ ਦਾ ਟਾਈਮ ਨਹੀਂ ਲੱਗਣਾ।
ਦੇਖੋ ਦੁਨੀਆ ਕਿੱਦਾਂ ਆਉਂਦੀ ਪਈ ਹੈ ਜੀ। ਬਾਈ ਤੁਸੀਂ ਚੈੱਕ ਕਰੀ ਚਲੋ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਬੋਲਣਾ, ਠੀਕ ਹੈ। ਦੇਖੀ ਚਲੋ ਤੁਸੀਂ ਕਿੱਦਾਂ ਲੋਕ ਆ ਰਹੇ ਆ, ਕਿੰਨੀ ਵੱਡੀ ਗਿਣਤੀ ਦੇ ਵਿੱਚ। ਅੱਜ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ ਜੀ। ਬੈਕ ਸਾਈਡ ਤੋਂ ਆਇਆ ਲੈ, ਇੱਧਰਲੇ ਪਹਿਲੇ ਪੰਡਾਲ ਤੇ ਵੀ ਸੰਗਤ ਜਾ ਰਹੀ ਹੈ, ਦੂਸਰੇ ਪੰਡਾਲ ਨੂੰ ਉਹ ਜਾਂਦੀ ਹੈ, ਜਾਂਦਾ ਰਸਤਾ। ਹਲੇ ਪਹਿਲੇ ਪੰਡਾਲ ਨੂੰ ਵੀ ਸੰਗਤ ਜਾ ਰਹੀ ਹੈ। ਦੇਖੋ ਬਾਈ ਚੈੱਕ ਕਰੋ। ਅਜੇ ਮਤਲਬ ਕਿ ਇੱਦਾਂ ਆ, ਹਲੇ ਇੱਦਾਂ ਮਤਲਬ ਕਿ ਅੱਧੀ ਹਲੇ ਸੰਗਤ ਮਤਲਬ ਕਿ ਉੱਥੇ ਰੋਜੇ ਤੇ ਹੀ ਬੈਠੀ ਆ, ਉਹਨਾਂ ਨੂੰ ਆਉਣ ਲਈ ਜਗ੍ਹਾ ਹੀ ਨਹੀਂ ਮਿਲੀ, ਪੂਰੇ ਰਸਤੇ ਫੁੱਲ ਪਏ ਆ, ਠੀਕ ਹੈ। ਇਹ ਸਾਰੇ ਹੀ ਤਕਰੀਬਨ ਉੱਧਰ ਵੀ ਹੁਣ ਦੇਖੋ ਪੰਡਾਲ 'ਚ ਜਾਣਾ ਹੈ ਨਾ, ਜਿਹੜਾ ਦੂਸਰੇ ਪੰਡਾਲ ਥੱਲੇ ਪ੍ਰਭਾਤ ਫੇਰੀ ਨਾਲੇ ਤੁਰੀ ਵੀ ਨਹੀਂ, ਉਹ ਵਾਲਾ ਪੰਡਾਲ ਵੀ ਫੁੱਲ ਹੋਇਆ ਹੋਣਾ। ਪਹਿਲੇ ਲੋਕ ਉਹਦੇ ਪੰਡਾਲ ਦੇ ਵਿੱਚ ਵੀ ਪਹਿਲੇ ਲੋਕ ਜਾ ਕੇ ਬੈਠੇ ਹੋਏ ਆ, ਠੀਕ ਆ। ਤੇ ਦਿਖਾਉਂਦੇ ਆ ਜਾ ਕੇ ਤੁਹਾਨੂੰ। Okay bye. ਹਾਂ ਦੇਖੋ ਬਾਈ ਚੈੱਕ ਕਰੋ, ਆ ਦੂਸਰੇ ਪੰਡਾਲ ਤੇ ਚੱਲੇ ਆ ਜੀ, ਦੂਸਰੇ ਪੰਡਾਲ ਤੇ ਚੱਲੇ ਆ। ਭਾਈ ਆਹ ਦੇਖੋ, ਆਹ ਦੂਸਰੀ ਸਾਈਡ ਤੇ ਜਿੱਥੇ ਚਾਹ ਬਣਦੀ ਆ, ਦੇਖੋ ਮਿੱਤਰੋ ਇੱਥੇ ਚਾਹ ਬਣ ਰਹੀ ਆ ਆਲੇ ਘਰ ਦੇ ਵਿੱਚ। ਸੰਗਤ ਬਾਹਰ ਠਹਿਰੀ ਹੋਈ ਆ ਇੱਧਰਲੀ ਸਾਈਡ ਨੂੰ। ਇਹ ਪ੍ਰਭਾਤ ਫੇਰੀ ਇੱਧਰਲੀ ਸਾਈਡ ਇੱਧਰਲੇ ਰਸਤੇ ਤੋਂ ਆਉਣੀ ਆ, ਪਹਿਲੇ ਪੰਡਾਲ ਚੋਂ ਆਉਣੀ ਆ ਇੱਧਰਲੇ ਰਸਤੇ ਤੇ। ਇੱਧਰਲੀ ਸਾਈਡ ਸੰਗਤ ਬੈਠੀ ਆ ਇੱਧਰਲੀ ਸਾਈਡ ਤੇ। ਇੱਧਰ ਦੇਖੋ ਤੇ ਸੰਗਤ ਲਈ ਚਾਹ ਵਗੈਰਾ ਤਿਆਰ ਹੋ ਰਹੀ ਹੈ ਜੀ ਇੱਧਰ। ਉਹ ਦੇਖੋ ਬਾਹਰ ਭਾਈ ਹੁਣੀ ਸੇਵਾ ਕਰ ਰਹੇ ਆ, ਠੀਕ ਹੈ। ਆਹ ਦੇਖੋ ਮਿੱਤਰੋ, ਇੱਧਰਲੀ ਸਾਈਡ ਤੋਂ ਸੰਗਤ ਆ ਰਹੀ ਹੈ, ਜਿੱਦਾਂ ਇੱਧਰਲੀ ਸਾਈਡ ਤੋਂ ਪ੍ਰਭਾਤ ਫੇਰੀ ਆਣੀ ਆ, ਉੱਧਰ ਸਾਈਡ ਲੋਕ ਬੈਠੇ ਹੋਏ ਆ। ਤੇ ਮੈਂ ਥੋੜ੍ਹਾ ਜ਼ਿਆਦਾ ਤੇਜ਼ ਤਾਂ ਬੋਲਦਾ ਕਿਉਂਕਿ ਪਿੱਛੋਂ ਗਾਣੇ ਗਾ ਚੱਲਦੇ ਆ, ਕਾਪੀਰਾਈਟ ਬਹੁਤ ਛੇਤੀ ਆਉਂਦਾ, ਮੈਨੂੰ ਨਹੀਂ ਸੀ ਇਹ ਚੀਜ਼ ਪਤਾ। ਦੇਖੋ ਆਹ ਕਿੰਨੇ ਸੋਹਣੇ ਲੱਗਦੇ ਪਏ ਲਾਈਟਾਂ ਵਗੈਰਾ ਬਣੀਆਂ ਜਿਹੜੀਆਂ ਡੈਕੋਰੇਟ। ਸਭ ਤੋਂ ਮੈਨੂੰ ਚੀਜ਼ ਇਹ ਬਹੁਤ ਘੈਂਟ ਲੱਗੀ, ਡੈਕੋਰੇਟ ਬਹੁਤ ਘੈਂਟ ਕੀਤਾ। ਸਾਰਾ ਹੀ ਰੋਜ਼ਾ ਜੀ, ਆਲੇ ਦੁਆਲੇ ਸਾਰਾ ਪਿੰਡ ਪੂਰਾ ਡੈਕੋਰੇਸ਼ਨ ਕੀਤਾ ਪਿਆ, ਵਧੀਆ ਲੱਗਦਾ। ਚਾਹ ਪੀ ਲਈ ਬਾਈ, ਭਾਈ ਮੜੀ ਲੈ ਲੈ ਇੱਥੋਂ। ਤਰੋਂ ਮੇਲਾ ਕਰੀਬ ਆਉਂਦਾ ਪਿਆ ਨਾ, ਲੋਕਾਂ ਦਾ ਮਤਲਬ ਕਿ ਆਉਣ ਦਾ ਜ਼ਿਆਦਾ ਉਤਸ਼ਾਹ ਵੱਡੀ ਗਿਣਤੀ ਵਿੱਚ ਵੱਧ ਚੁੱਕਾ ਆ। ਤੇ ਮੇਲਿਆਂ ਨੂੰ ਮਤਲਬ ਕਿ ਪੰਜਵੀਂ ਪ੍ਰਭਾਤ ਫੇਰੀ ਅੱਜ ਉਹ ਵੀ ਕੰਪਲੀਟ ਹੋ ਗਈ ਆ, ਤਕਰੀਬਨ ਤਕਰੀਬਨ ਕੰਪਲੀਟ ਹੀ ਆ, ਦੋ ਰਹਿ ਗਈਆਂ ਹੋਰ ਇਸ ਤੋਂ ਬਾਅਦ। ਤੁਸੀਂ ਵੀ ਸਾਰੇ ਜ਼ਰੂਰ ਪਹੁੰਚੋ ਆ ਕੇ, ਮਤਲਬ ਕਿ ਬਹੁਤ ਕੁਛ ਮਿਲਦਾ ਇੱਥੋਂ, ਜੇ ਆਪਾਂ ਸੱਚੇ ਦਿਲੋਂ ਆਉਂਦੇ ਬਹੁਤ ਕੁਛ ਮਿਲਦਾ, ਠੀਕ ਹੈ।
ਉੱਤੇ ਭਰੋਸਾ ਰੱਖ ਕੇ ਆਓ ਸਾਰੇ ਜਣੇ। ਮੈਂ ਕਹਿੰਦਾ ਸਾਰੇ ਵਿਜ਼ਿਟ ਕਰੋ, ਠੀਕ ਹੈ, ਤੇ ਤੁਹਾਨੂੰ ਬਹੁਤ ਹੀ ਮਤਲਬ ਕਿ ਖੁਸ਼ੀ ਮਿਲੂਗੀ ਇੱਥੇ ਆਣ ਕੇ। ਇੱਕ ਵਾਰੀ ਸਾਰੇ ਜ਼ਰੂਰ ਆਓ। ਜਿਹੜੇ ਐਨ ਆਰ ਆਈ ਭਰਾ ਉਹ ਤਾਂ ਚੱਲ ਨਹੀਂ ਆ ਸਕਦੇ ਨਾ, ਸਪੈਸ਼ਲ ਕਈਆਂ ਨੂੰ ਨਾ ਪਤਾ ਹੁੰਦਾ ਵੀ ਮੈਂ ਦੱਸਦਾ ਰਹਿੰਦਾ ਇੱਧਰੋਂ ਇੱਧਰ ਨੂੰ ਜਾਣਾ, ਇੱਧਰ ਨੂੰ ਜਾਣਾ, ਕਈਆਂ ਨੂੰ ਤਾਂ ਪਤਾ ਹੁੰਦਾ। ਮੈਂ ਉਹਨਾਂ ਲਈ ਨਹੀਂ ਦੱਸਦਾ ਹੁੰਦਾ, ਜਿਹੜੇ ਐਨ ਆਰ ਆਈ ਭਰਾ ਆ ਜਿਹੜੇ ਨਹੀਂ ਆ ਸਕਦੇ ਇੱਥੇ ਨਾ, ਮੈਂ ਉਹਨਾਂ ਲਈ ਦੱਸਦਾ ਹੁੰਦਾ। ਤੇ ਬਾਕੀ ਭਰਾ ਖੁਸ਼ ਰਹੋ ਸਾਰੇ, ਰੱਬ ਸਾਰਿਆਂ ਨੂੰ ਖੁਸ਼ ਰੱਖੇ। ਮੇਲਾ ਆ ਰਿਹਾ ਕਰੀਬ ਤੇ ਬਾਬਾ ਸਾਰਿਆਂ ਦੀ ਮਨੋਕਾਮਨਾ ਇੱਛਾ ਪੂਰੀਆਂ ਕਰੇ, ਠੀਕ ਆ। ਬਾਕੀ ਮਿਲਦੇ ਆ ਭਾਈ, ਬਾਏ ਬਾਏ।
ਮੇਰੀ ਇਹ ਪਰ ਇਹ ਕੁੱਖ ਵੀ ਨਹੀਂ ਆ।
ਰੈੱਡ ਸਿੰਪਲ ਆ ਗਿਆ।
ਉਹ ਮੈਂ ਤੈਨੂੰ ਇਹ ਕਹਿੰਦਾ, ਮੈਂ ਕਿਹਾ ਨਹੀਂ ਆ ਜਾਣਾ ਇੱਧਰ ਨੂੰ, ਇਹ ਗੱਲ ਕਹਿੰਦਾ। ਆਹ ਦੇਖੋ ਇਹਨਾਂ ਨੇ ਕਿੱਦਾਂ ਜੀ ਹੱਥ ਆਹੋ ਕੀਤੀ ਸੀਗੀ। ਪਹੁੰਚ ਚੁੱਕੀ ਆ, ਕਰੋ।
ਇੱਧਰ ਨੂੰ ਹੋ ਜਾਓ ਨਾ, ਇੱਧਰ ਨੂੰ ਹੋ ਜਾਓ।
ਲੋ ਜੀ, ਪ੍ਰਭਾਤ ਫੇਰੀ ਜਾ ਚੁੱਕੀ ਹੈ। ਸਾਹਿਬ ਦੇ ਵੀ ਪ੍ਰਭਾਤ ਫੇਰੀ ਇੱਥੇ ਆਉਣਾ ਕਿੱਥੇ ਦਸ ਪੰਦਰਾਂ ਵਾਰ ਬਾਅਦ ਮੈਂ ਵੀ ਸਾਫ ਕਰੋ ਇਹਨਾਂ ਨੇ ਆ ਦੇ। ਲੋ ਜੀ, ਪ੍ਰਭਾਤ ਫੇਰੀ ਮੋਰਚਾ ਫੜ ਚੁੱਕੀ। ਪ੍ਰਭਾਤ ਫੇਰੀ ਸਮਾਪਤ ਹੋ ਚਲੀ, ਅਸੀਂ ਵੀ ਚੱਲੇ ਹਾਂ ਘਰ ਨੂੰ। ਸਾਡੇ ਨਾਲ ਦੇ ਅੱਧੇ ਗਣੀਂਦੇ ਆ, ਇਸ ਕਰਕੇ ਆਪਾਂ ਕਰ ਲਿਆ ਵਾਪਸ ਤੇ ਮਿਲਦੇ ਹਾਂ ਘਰ ਜਾ ਕੇ। ਵੀਡੀਓ ਸੀਗੀ ਅੱਜ ਦੀ ਵੀਡੀਓ ਇੰਨੀ ਕੁ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਉਦੋਂ ਤੱਕ ਲਈ ਬਾਏ ਬਾਏ, ਸਾਰਾ ਆਪਣਾ ਧਿਆਨ ਰੱਖਿਓ ਜੀ। ਜੀ ਜੀ yes, okay, bye bye, take care.